ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਨੂੰ ਬੜੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ, ਜਿਹੜੇ ਅਸੀਂ ਨੌ ਥੀਮਾਂ ਤੇ ਕੰਮ ਕਰਨਾ ਹੈ। ਇਹਦੇ ਵਿੱਚ ਸਾਰੇ ਹੀ ਥੀਮ ਜਿਹੜੇ ਬਹੁਤ ਜ਼ਰੂਰੀ ਆ, ਪਰ ਮੈਂ ਇਹ ਕਹਿੰਦੀ ਆ ਕਿ ਸਿਹਤਮੰਦ ਹੋਣਾ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਸਿਹਤਮੰਦ ਹੋਵਾਂਗੇ ਤੇ ਫਿਰ ਹੀ ਅਸੀਂ ਘਰ ਦੇ ਕੰਮਕਾਰ, ਆਪਣੇ ਪਰਿਵਾਰ ਦੀ, ਆਪਣੇ ਸਮਾਜ ਦੀ, ਪਿੰਡ ਦੀ ਜ਼ਿੰਮੇਵਾਰੀ ਨੂੰ ਸੰਭਾਲ ਸਕਾਂਗੇ। ਕਿ ਸਾਡੇ ਲਈ ਸਿਹਤਮੰਦ ਹੋਣਾ ਜ਼ਰੂਰੀ ਆ। ਜਿਹੜੇ ਸਾਨੂੰ ਸਰਕਾਰ ਦੇ ਰਹੀ ਆ ਸਹੂਲਤ, ਇਹ ਸਾਰੇ ਵੱਧ ਤੋਂ ਵੱਧ ਕਾਰਡ ਬਣ ਕੇ ਇਹਨਾਂ ਦਾ ਫਾਇਦਾ ਚੁੱਕਿਆ ਜਾਵੇ ਕਿ ਜਿਹੜੇ ਨਹੀਂ ਇਲਾਜ ਕਰਾ ਸਕਦੇ ਉਹ ਕਰ ਸਕਣ, ਇਲਾਜ ਕਰਾ ਸਕਣ। ਫਿਰ ਪਿੰਡ ਨੂੰ ਹਰਾ ਭਰਾ ਬਣਾਉਣ ਦੀ ਵੀ ਗੱਲ ਕੀਤੀ ਗਈ ਹੈ ਤੇ ਅਸੀਂ ਆਪਣੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਇੱਕ ਕਿੱਲੇ ਦੇ ਵਿੱਚ, ਹਾਂਜੀ, ਅਸੀਂ 7-8 ਕਨਾਲਾਂ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਬੂਟੇ ਲਗਾਏ ਹੋਏ ਆ। ਬੂਟੇ ਕਾਫੀ ਵੱਡੇ ਹੋ ਗਏ ਆ, ਜਿਨ੍ਹਾਂ ਦੀ ਦੇਖਭਾਲ ਇਹ ਸਾਡੇ ਮੇਟ ਸਾਹਿਬ ਜਿਨ੍ਹਾਂ ਨੇ ਲਵਾਏ ਆ, ਭਾਜੀ ਮਲਕੀਤ ਸਿੰਘ ਜੀ ਸਾਡੇ ਪੰਚਾਇਤ ਮੈਂਬਰ ਵੀ ਆ, ਤੇ ਉਹਨਾਂ ਦੇ ਨਾਲ ਜਿਹੜੇ ਨਰੇਗਾ ਵਾਲੇ, ਉਹਨਾਂ ਵੀ ਸਾਡੇ ਬਹੁਤ ਸਾਥ ਦਿੱਤਾ ਹੈ। ਉਹ ਬੂਟੇ, ਉਹਨਾਂ 'ਚ ਫਲਦਾਰ ਬੂਟੇ ਵੀ ਆ, ਉਹ ਸਾਡਾ ਆਕਸੀਜਨ ਦਾ ਵੀ ਕੰਮ ਕਰਨਗੇ ਤੇ ਉਹ ਸਾਨੂੰ ਫਰੂਟ ਵੀ ਜਿਹੜਾ ਅਸੀਂ ਮੁੱਲ ਨਹੀਂ ਨਾ ਲਿਆ ਸਕਦੇ, ਉੱਥੇ ਅੰਬ ਵੀ ਆ, ਜਾਮਣ ਵੀ ਆ, ਅਮਰੂਦ ਵੀ ਆ ਤੇ ਹੋਰ ਵੀ ਆ, ਸਵੰਜਣੇ ਦੇ ਬੂਟੇ ਆ ਜਿਨ੍ਹਾਂ ਦੀ ਖਾਸ ਕਰਕੇ ਸਾਨੂੰ ਜ਼ਰੂਰਤ ਆ ਕਿ ਹੁਣ ਸਾਰੇ ਕਹਿ ਰਹੇ ਆ ਕਿ ਸਵੰਜਣੇ ਦੇ ਪੱਤੇ ਖਾਓ। ਤੇ ਸਾਰੇ ਲੋਕ ਆਪਾਂ ਫਰੂਟ ਨਹੀਂ ਲਿਆ ਸਕਦੇ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਆ, ਫਲਦਾਰ ਬੂਟੇ ਵੀ, ਜਿਨ੍ਹਾਂ ਕੋਲ ਜ਼ਮੀਨਾਂ ਹੈਗੀਆਂ ਪੰਚਾਇਤ ਦੀਆਂ, ਕੋਸ਼ਿਸ਼ ਕਰੋ ਕਿ ਉਹਨਾਂ ਦੇ ਵਿੱਚ ਬੂਟੇ ਲਗਾਏ ਜਾਣ, ਤਾਂ ਕਿ ਇਹਦਾ ਫਾਇਦਾ ਜਿਹੜਾ ਆ ਇਹ ਅਸੀਂ, ਸਾਡੇ ਬੱਚੇ, ਗਾਂਹ ਪੁੱਤ ਪੋਤਰੇ ਵੀ ਲੈ ਸਕਣ। ਕਿਉਂਕਿ ਮੇਰੀ ਮੰਮੀ ਦੀ 2021 ਦੇ ਵਿੱਚ ਡੈਥ ਹੋਈ ਸੀ। ਅਸੀਂ ਮੇਰੀ ਮੰਮੀ ਦੇ ਜਿਹੜੀਆਂ ਅਸਥੀਆਂ ਆ, ਉਹਨਾਂ ਨੂੰ ਗੋਇੰਦਵਾਲ ਸਾਹਿਬ ਕਿਤੇ ਨਹੀਂ ਪਾ ਕੇ ਆਏ। ਉੱਥੇ ਅਸੀਂ ਇੱਕ ਟਾਹਲੀ ਦਾ ਦਰਖਤ ਲਗਾਇਆ। ਉਹਨਾਂ ਦੀਆਂ ਅਸਥੀਆਂ ਨੂੰ ਥੱਲੇ ਦਬਾ ਕੇ ਟਾਹਲੀ ਦਾ ਦਰਖਤ ਲਗਾਇਆ। ਇਹਦਾ ਮਤਲਬ ਇਹ ਨਹੀਂ ਸੀ ਵੀ ਅਸੀਂ ਗੋਇੰਦਵਾਲ ਜਾ ਨਹੀਂ ਸਕਦੇ ਜਾਂ ਸਾਡੇ ਕੋਲ ਪੈਸੇ ਨਹੀਂ ਸੀ। ਇਹਦਾ ਮਤਲਬ ਸਾਡੀ, ਮੇਰੀ ਤੇ ਮੇਰੇ ਬ੍ਰਦਰ ਦੀ ਇਹ ਸੋਚ ਸੀ ਵੀ ਇੱਥੇ ਇੱਕ ਬੂਟਾ ਲਗਾਇਆ ਜਾਵੇ ਟਾਹਲੀ ਦਾ, ਬਕਾਇਦਾ ਉਸ ਦੇ ਉੱਤੇ ਇੱਕ ਤਖਤੀ ਲਾਵਾਂਗੇ, ਆਪਾਂ ਕਿਸੇ ਨੇ ਨਹੀਂ ਰਹਿਣਾ ਅੱਜ ਤੋਂ 100 ਸਾਲ, ਮੈਂ 50 ਕੀ ਲਾਉਣੀ ਆ, ਆਪਾਂ ਕਿਸੇ ਨਹੀਂ ਹੋਣਾ ਇੱਥੇ। ਪਰ ਉੱਥੇ ਇੱਕ ਲਿਖ ਕੇ ਲੱਗੂਗਾ, ਸਾਡੇ ਬੱਚੇ, ਉਹਨਾਂ ਦੇ ਗਾਂਹ ਬੱਚੇ ਦੇਖ ਸਕਣਗੇ ਕਿ ਸਾਡੀ ਦਾਦੀ ਪੜਦਾਦੀ ਦੀ ਇਹ ਦਰਖਤ ਆ। ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਤੁਹਾਡੇ ਜਿਹੜੇ ਪਿੰਡਾਂ ਦੇ ਵਿੱਚ ਦਰਖਤ ਲੱਗ ਸਕਣ, ਅਸਥੀਆਂ ਨੂੰ ਵੀ ਸੰਭਾਲਿਆ ਜਾਵੇ ਉੱਥੇ ਵੀ। ਉਹਦਾ ਮਤਲਬ ਇਹ ਹੈ ਵੀ ਇਹ ਇੱਕ ਬੂਟਾ ਜੇ ਸਾਡੇ ਵੱਲ ਵੇਖ ਕੇ ਸਾਡੇ ਪਿੰਡ 'ਚ ਹੋਰ ਵੀ ਲੋਕਾਂ ਨੇ ਲਾਏ ਵੀ ਪਾਣੀ ਨੂੰ ਪ੍ਰਦੂਸ਼ਿਤ ਨਾ ਕਰਨ ਤੋਂ ਬਚਾਇਆ ਜਾਵੇ ਤੇ ਉੱਥੇ ਲੱਗ ਸਕਣ ਬੂਟੇ। ਦੂਜੀ ਗੱਲ ਇਹ ਹੈ ਕਿ ਐਜੂਕੇਸ਼ਨ ਦੀ ਕੋਸ਼ਿਸ਼ ਕਰੋ ਕਿ ਆਪਣੇ ਪਿੰਡ ਦੇ, ਸਾਡੇ ਪਿੰਡ ਦੀਆਂ ਟੀਚਰਾਂ ਨੇ ਜਿਹੜੀਆਂ ਪਿੰਡ ਸਕੂਲ ਦੇ ਵਿੱਚ, ਆਂਗਣਵਾੜੀ ਵੀ ਸਾਡੇ ਪਿੰਡ ਦੀ ਆ, ਜਿਹੜੇ ਟੀਚਰ ਲੱਗੇ ਨੇ ਇੱਕ ਲਾਗੇ ਪਿੰਡ ਤੋਂ ਦੀ, ਅਸੀਂ ਉੱਥੇ ਵੀ ਕੋਸ਼ਿਸ਼ ਕਰਦੇ ਹਾਂ ਜਾ ਕੇ ਬੱਚਿਆਂ ਦਾ ਜਿਹੜਾ ਖਾਣਾ ਬਣਦਾ ਉਹ ਵੀ ਚੈੱਕ ਕਰਨ ਜਾਂਦੇ ਹਾਂ, ਬੱਚਿਆਂ ਦੀ ਪੜ੍ਹਾਈ ਵੱਲ ਵੀ ਵੇਖਿਆ ਜਾਂਦਾ। ਮੈਂ ਕੁਝ ਬੱਚਿਆਂ ਨੂੰ ਮੈਂ ਉੱਥੇ ਜਾ ਕੇ ਪੁੱਛਦੀ ਵੀ ਹਾਂ, ਸਰਕਾਰੀ ਸਕੂਲਾਂ ਦੇ ਵਿੱਚ ਵਾਕਿਆ ਹੀ ਬੱਚੇ ਵਧੀਆ ਪੜ੍ਹ ਰਹੇ ਨੇ, ਉਹ ਸਾਡੇ ਸਵਾਲਾਂ ਦੇ ਜਵਾਬ ਜਿਹੜੇ ਉਹ ਦਿੰਦੇ ਆ।
ਠੀਕ ਆ, ਬਾਕੀ ਗੱਲ ਇਹ ਪਾਣੀ ਦੀ, ਪਾਣੀ ਦੀਆਂ ਸਾਡੇ ਪਿੰਡ ਵੀ ਟੈਂਕੀ ਆ, ਪਾਣੀ ਘਰ ਘਰ ਸਪਲਾਈ ਜਾਂਦੀ ਹੈ, ਪਰ ਕੋਸ਼ਿਸ਼ ਇਹ ਕਰੀਏ ਕਿ ਪਾਣੀ ਬੰਦ ਕੀਤਾ ਜਾਵੇ। ਪਾਣੀ ਦੀ ਵੇਸਟਿੰਗ ਬਹੁਤ ਹੁੰਦੀ ਜੀ, ਕਿਉਂਕਿ ਟੂਟੀ ਕੋਈ ਬੰਦ ਹੀ ਨਹੀਂ ਕਰਦਾ। ਸਾਡੇ ਪਿੰਡ ਦੀ ਵੀ ਇਹੋ ਹੀ ਹਾਲਤ ਹੈ ਕਿ ਪਾਣੀ ਇਦਾਂ ਹੀ ਤੁਰਿਆ ਜਾਂਦਾ। ਜੇ ਪਾਣੀ ਨੂੰ ਬਚਾਉਣਾ ਜਿਹੜਾ ਸਾਡਾ ਫਰਜ਼ ਆ, ਇਹ ਵੀ ਇੱਕ ਅਵੇਅਰਨੈਸ ਹੋਣੀ ਚਾਹੀਦੀ ਕਿ ਮੈਂ ਤੇ ਪਾਣੀ ਤੋਂ ਬਹੁਤ ਲੜਦੀ ਆ, ਮੇਰੀ ਨੂੰਹ ਬੈਠੀ ਆ, ਮੇਰਾ ਉਹਦੇ ਨਾਲ ਵੀ ਇਸ ਗੱਲ ਤੋਂ ਕਈ ਵਾਰ ਝਗੜਾ ਹੁੰਦਾ ਕਿ ਪਾਣੀ ਵੇਸਟ ਨਹੀਂ ਕਰਨਾ, ਬੰਦ ਕਰੋ ਪਾਣੀ ਨੂੰ, ਵੀ ਪਾਣੀ ਬਚ ਸਕੇ, ਐਵੇਂ ਨਹੀਂ ਉਹਨੂੰ ਡੋਲ੍ਹੀ ਜਾਣਾ। ਹੋਰ ਵੀ ਕਈ ਮਤਲਬ ਆਪਣੇ ਮਸਲੇ ਨੇ ਜਿਨ੍ਹਾਂ ਨੂੰ ਅਸੀਂ ਆਪਣੇ ਪਰਿਵਾਰ ਦੀ ਆਪ ਹੀ ਸਰਕਾਰ ਆ, ਸਾਰੀਆਂ ਗੱਲਾਂ ਸਰਕਾਰ ਤੇ ਨਹੀਂ ਛੱਡਣੀਆਂ ਵੀ ਸਾਰੀਆਂ ਗੱਲਾਂ ਇੱਥੇ ਸਰਕਾਰ ਹੀ ਆ ਕੇ, ਆਪਣੇ ਘਰ ਦੀ ਸਰਕਾਰ ਆਪ ਹੀ ਬਣੋ, ਬੱਚਿਆਂ ਨੂੰ ਅਵੇਅਰ ਕਰੋ, ਨਸ਼ਿਆਂ ਤੋਂ ਵੀ ਦੂਰ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕਰੋ। ਹਾਂ, ਜਿਨ੍ਹਾਂ ਦੀਆਂ ਲੜਕੀਆਂ, ਮੇਰੀਆਂ ਇੱਥੇ ਕਈ ਭੈਣਾਂ ਹੈ ਜਿਨ੍ਹਾਂ ਦੀਆਂ ਬੱਚੀਆਂ ਕਾਲਜ, ਮੇਰੀ ਬੇਟੀ ਵੀ ਯੂਨੀਵਰਸਿਟੀ ਜਾਂਦੀ ਹੈ, ਉਹਨਾਂ ਨੂੰ ਆਤਮ ਨਿਰਭਰ ਬਣਾਉਣ ਦੇ ਯੋਗ ਬਣਾਓ ਕਿ ਜੇ ਤੁਹਾਡੇ ਨਾਲ ਕੁਝ ਗਲਤ ਹੋ ਰਿਹਾ ਹੈ, ਆਪਣੇ ਬੱਚਿਆਂ ਦੇ ਦੋਸਤ ਆਪ ਬਣੋ ਕਿ ਸਾਨੂੰ ਦੱਸੋ। ਮੇਰਾ ਬੇਟਾ ਕੈਨੇਡਾ ਹੈ, ਮੈਂ ਰੋਜ਼ ਆਪਣੇ ਬੇਟੇ ਨਾਲ ਇਹ ਗੱਲ ਕਰਦੀ ਹਾਂ, ਉਹਦੀ ਮੈਂ ਫਰੈਂਡ ਵੀ ਹਾਂ, ਇਕੱਲੀ ਮਾਂ ਨਹੀਂ, ਕਿ ਬੇਟਾ ਕੋਈ ਮੁਸ਼ਕਲ ਹੈ ਤਾਂ ਉਹਨੂੰ ਸਾਡੇ ਧਿਆਨ 'ਚ ਲਿਆਉਣਾ। ਤੇ ਬੱਚੀਆਂ ਨੂੰ ਵੀ ਇਹ ਗੱਲ ਸਿਖਾਓ ਕਿ ਤੁਸੀਂ ਸਾਡੇ ਧਿਆਨ 'ਚ ਲਿਆਓ। ਖਾਸ ਕਰਕੇ ਮਾਵਾਂ ਨੂੰ ਇਹ ਬੇਨਤੀ ਹੈ, ਮਾਵਾਂ ਜ਼ਰੂਰ ਬੱਚੀਆਂ ਕੋਲੋਂ ਸੁਣੋ ਕਿ ਤੇਰੇ ਨਾਲ ਅੱਜ ਕਿਸੇ ਨੇ ਤੇਰੀ ਵੀਡੀਓ ਤਾਂ ਨਹੀਂ ਬਣਾਈ, ਕਿਸੇ ਨੇ ਤੇਰੀ ਫੋਟੋ ਤਾਂ ਨਹੀਂ ਖਿੱਚੀ, ਜਦੋਂ ਤੁਸੀਂ ਸਕੂਲ 'ਚ ਗਏ ਤੁਸੀਂ ਵੇਖਿਆ ਉਸਮੇਂ ਕੀ ਘਟਨਾ ਹੋਈ ਹੈ। ਖਾਸ ਕਰਕੇ ਆਪਣੀਆਂ ਬੱਚੀਆਂ ਨੂੰ ਰੋਜ਼ ਹੀ ਇਹ ਗੱਲ ਪੁੱਛੋ। ਰੋਜ਼ ਜਦੋਂ ਆਉਂਦੀਆਂ 10-15 ਮਿੰਟ ਫੋਨਾਂ ਤੋਂ ਵਿਹਲੇ ਹੋ ਕੇ, ਫੋਨ ਹੀ ਨਹੀਂ ਆਪਾਂ ਚਲਾਉਣੇ, ਫੋਨਾਂ ਤੋਂ ਵਿਹਲੇ ਹੋ ਕੇ ਉਹਨਾਂ ਦੇ ਕੋਲ ਬਹਿ ਕੇ ਪੁੱਛੋ ਕਿ ਤੈਨੂੰ ਅੱਜ ਸਕੂਲ, ਕਾਲਜ, ਯੂਨੀਵਰਸਿਟੀ ਕੋਈ ਮੁਸ਼ਕਲ ਆਈ ਹੈ, ਤੇ ਉਹਨਾਂ ਦਾ ਸਾਥ ਦਿਓ। ਸਾਰੇ ਗਲਤ ਨਹੀਂ ਹੁੰਦੇ, ਹੋ ਸਕਦਾ ਕੁੜੀ ਵੀ ਨਿਰਦੋਸ਼ ਹੋਵੇ, ਠੀਕ ਹੈ ਨਾ? ਉਹਨਾਂ ਦਾ ਸਾਥ ਦਿਓ, ਫੇਰ ਹੀ ਅਸੀਂ ਸਮਾਜ ਦਾ ਕੁਝ ਸੁਧਾਰ ਕਰ ਸਕਾਂਗੇ, ਨਹੀਂ ਤੇ ਇਹ ਬਹੁਤ ਔਖਾ ਹੈ। ਆਪਣੇ ਬੱਚਿਆਂ ਦੇ ਦੋਸਤ ਬਣ ਕੇ ਕਿਸੇ ਵੀ ਤਰੀਕੇ ਦੇ ਨਾਲ ਬੱਚਿਆਂ ਦੇ ਨਾਲ ਟਾਈਮ ਪਾਸ ਕਰਕੇ ਹੋਰ ਪਿੰਡ ਨੂੰ, ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਨਾ, ਸਾਡੇ ਵੱਲ ਵੇਖ ਕੇ ਆਂਢੀ ਗੁਆਂਢੀ ਸਿੱਖਣਗੇ, ਵਾਰਡ, ਪਿੰਡ, ਫਿਰ ਆਪਣੇ ਆਪ ਹੀ ਸੁਧਾਰ ਹੋ ਜਾਣਾ, ਆਪੇ ਹੀ ਇੱਕ ਸੋਹਣਾ ਪਿੰਡ ਬਣ ਜੂ। ਵੀਰ ਜੀ ਨੇ ਕਿਹਾ ਸੀ ਕਿ ਲੜਕੀਆਂ, ਅਨਮੈਰਿਡ ਲੜਕੀਆਂ ਨੂੰ ਨਾ ਸਿਖਾਓ। ਨਹੀਂ।
ਨਹੀਂ, ਨਹੀਂ, ਨਹੀਂ।
ਨਾ ਸਿਖਾਓ ਨਹੀਂ ਕਿਹਾ ਸੀਗਾ।
ਹਾਂ, ਕੀ ਕਿਹਾ ਸੀ ਤੁਸੀਂ?
ਇਹ ਨਹੀਂ ਮੈਂ ਕਿਹਾ।
ਕਿ ਧਿਆਨ ਨਾਲ।
ਬਸ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਇਹਨਾਂ ਦੇ ਆਏਗਾ ਜੀ।